ਰਾਮਨਵਮੀ ਉਤਸਵ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮਧਾਮ ਨਾਲ ਜੋ ਅਲੱਗ-ਅਲੱਗ ਧਾਰਮਿਕ ਕਮੇਟੀਆਂ ਨੂੰ ਸਨਮਾਨਿਤ ਕੀਤਾ ਜਾਂਦਾ। ਉੱਥੇ ਜੋ ਕੈਪਟਨ ਸਾਬਕਾ Manoranjan Kalia ਸਾਹਿਬ, ਹਰ ਸਾਲ ਤੁਸੀਂ ਪਹੁੰਚਦੇ ਹੋ, ਰਾਮ ਭਗਤਾਂ ਦੇ ਦਰਸ਼ਨ ਵੀ ਕਰਦੇ ਹੋ, ਰਾਮਨਵਮੀ ਉਤਸਵ ਕਮੇਟੀ ਦੇ ਸੰਗਤਾਂ ਦੇ ਨਾਲ ਗੱਲਬਾਤ ਵੀ।
ਦੇਖੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸ਼੍ਰੀ ਰਾਮ ਨਵਮੀ ਉਤਸਵ ਕਮੇਟੀ ਵੱਲੋਂ ਅੱਜ ਦਾ ਕਾਰਜਕ੍ਰਮ ਆਯੋਜਿਤ ਕੀਤਾ ਗਿਆ ਔਰ ਇਸ ਦੇ ਸੂਤਰਧਾਰ ਹਨ ਪਰਮ ਆਦਰਨੀय ਸ਼੍ਰੀ ਵਿਜੇ ਚੋਪੜਾ ਜੀ। ਕਿ ਅੱਜ ਮੈਂ ਜਿਹੜੀ ਗੱਲ ਕਹੀ ਕਿ ਵੀ ਇਹ ਸਾਰੇ ਸਾਥੀ ਉਸ ਇਤਿਹਾਸ ਦੇ ਸਾਖੀ ਹੈ ਔਰ ਉਸ ਇਤਿਹਾਸ ਨੂੰ ਬਣਾਉਣ ਵਾਲੇ ਵੀ ਹੈ ਕਿ ਜਦੋਂ ਕਾਲਾ ਦੌਰ ਸੀਗਾ, ਆਤੰਕਵਾਦ ਸੀਗਾ, ਉਦੋਂ ਹਰ ਇੱਕ ਜਗ੍ਹਾ ਆਪਣੇ ਆਪਣੇ ਟਿਕ ਕੇ ਭਾਈਚਾਰੇ ਨੂੰ ਮਜ਼ਬੂਤ ਕੀਤਾ, ਅਮਨ ਸ਼ਾਂਤੀ ਨੂੰ ਮਜ਼ਬੂਤ ਕੀਤਾ। ਔਰ ਜਿਹੜਾ ਹੈਗਾ ਅੱਜ ਜਿਹੜੀ ਅਮਨ ਸ਼ਾਂਤੀ ਆਈ ਹੈ, ਇਹਨਾਂ ਦੇ ਪ੍ਰਯਾਸਾਂ ਨਾਲ ਆਈ ਹੈ। ਔਰ ਤੁਸੀਂ ਦੇਖੋ ਕਿ ਵੀ ਜਿਹੜਾ ਸ਼ਹੀਦ ਪਰਿਵਾਰ ਫੰਡ ਦੇ ਵਿੱਚ ਜਿਹੜੇ ਮੰਚ ਤੇ ਲੋਕ ਬੈਠੇ ਆ, ਉਹਦੇ ਵਿੱਚ ਵੀ ਜਿਹੜਾ ਹੈਗਾ ਕਿ ਵੀ ਉਹਨਾਂ ਨੇ ਵਿਚਾਰਾਂ ਨਾਲ ਜਿਹੜਾ ਹੈਗਾ ਕਿਸ ਢੰਗ ਨਾਲ ਪੰਜਾਬ ਸਮੱਸਿਆ ਹੱਲ ਹੋਣੀ ਚਾਹੀਦੀ ਹੈ, ਉਹ ਵਿਚਾਰਾਂ ਨਾਲ ਜਿਹੜਾ ਹੈਗਾ ਵਿਚਾਰ ਦਿੱਤੇ ਔਰ ਉਹ ਸਾਰੇ ਵਿਚਾਰਾਂ ਦਾ ਇਸ ਕਾਰਨ ਹੈਗਾ, ਪ੍ਰਯਾਸ ਹੈਗਾ ਕਿ ਅੱਜ ਪੰਜਾਬ 'ਚ ਅਮਨ ਸ਼ਾਂਤੀ ਹੈ, ਭਾਈਚਾਰਾ ਹੈ। ਔਰ ਅੱਜ ਰਾਜਨੀਤੀ ਜਿਹੜਾ ਨਿਗਾਰ ਆਇਆ ਔਰ ਜਵਾਨੀ ਜਿਹੜੀ ਹੈ ਨਸ਼ੇ 'ਚ ਪੈ ਰਹੀ ਹੈ, ਅੱਜ ਚਿੰਤਾ ਦਾ ਵਿਸ਼ੇ ਹੈ ਔਰ ਇਸ ਗੱਲ ਨੂੰ ਹਰ ਇੱਕ ਨੂੰ ਸੋਚਣਾ ਚਾਹੀਦਾ।
ਇੱਕ ਮੰਚ ਹੈ ਕਿੱਥੇ ਸਾਰੇ ਸਮਾਜ, ਸਾਰੇ ਪਾਰਟੀਆਂ ਕਿਹੜੇ ਇੱਕੋ ਮੰਚ ਤੇ ਇਕੱਠੇ ਹੋ ਕੇ ਕਿਹੜੇ ਰਾਮ ਭਗਤਾਂ ਦੇ ਨਾਲ ਗੱਲਬਾਤ ਵੀ ਕਰਦੇ।
ਬਿਲਕੁਲ ਠੀਕ ਹੈ, ਇਹ ਮੰਚ ਐਸਾ ਹੈ ਜਿੱਥੇ ਹਰ ਇੱਕ ਜਿਹੜੀ ਰਾਜਨੀਤੀ ਹੈ, ਭਾਵੇਂ ਡਿਫਰੈਂਸ ਓਪੀਨੀਅਨ ਹੈਗਾ, ਲੇਕਿਨ ਇੱਥੇ ਆ ਕੇ ਉਹ ਇੱਕੋ ਮੰਚ ਸਾਂਝਾ ਕਰਦੇ, ਆਪਣੇ ਆਪਣੇ ਖਿਆਲ ਦੱਸਦੇ ਆ। ਇਹੀ ਗੱਲ ਤਾਂ ਹੈਗਾ ਸ਼ਹੀਦ ਪਰਿਵਾਰ ਫੰਡ ਦਾ ਜਿਹੜਾ ਬਹੁਤ ਵੱਡਾ ਯੋਗਦਾਨ, ਮੈਂ ਤਾਂ ਕਹਾਂਗਾ ਵਿਚਾਰਾਂ ਦਾ ਜਿਹੜਾ ਯੋਗਦਾਨ ਹੈ ਉਹ ਬਹੁਤ ਬੜਾ ਹੈ।
ਕੀ ਮੈਸੇਜ ਲੋਕਾਂ ਨੂੰ ਕੀ ਦੇਣਾ ਚਾਹੁੰਦੇ ਹੋ ਅੱਜ ਦੇ ਵਿੱਚ, ਕਿੱਦਾਂ ਸਾਰੇ ਸਮਾਜ ਕਿਹੜਾ ਇਕੱਠਾ ਹੋ ਕੇ ਇੱਕ ਜਗ੍ਹਾ ਮੰਚ ਤੇ ਹੁੰਦਾ, ਤੁਹਾਡੇ ਵੱਲੋਂ ਕੀ ਅਪੀਲ ਹੈ ਲੋਕਾਂ?
ਦੇਖੋ, ਅੱਜ ਵੀ ਜਿਹੜਾ ਹੈ ਕਿ ਵੀ ਆਓ ਅਸੀਂ ਭਾਈਚਾਰੇ ਨੂੰ, ਅਮਨ ਸ਼ਾਂਤੀ ਨੂੰ, ਪੰਜਾਬ ਦੇ ਨੂੰ ਅਸੀਂ ਮਜ਼ਬੂਤ ਕਰੀਏ, ਆਂਚ ਨਹੀਂ ਆਉਣ ਦੇਣੀ ਔਰ ਜਿਹੜਾ ਜਵਾਨੀ ਅਸੀਂ ਬਰਬਾਦ ਨਹੀਂ ਹੋਣ ਦੇਣੀ, ਜਿਹੜੀ ਹੈਗੀ ਹੈ ਕਿ ਵੀ ਜਿਹੜੀ ਨਸ਼ੇ 'ਚ ਗ੍ਰਸਤ ਹੋ ਰਹੀ ਹੈ, ਇਹਦੇ ਵਿੱਚ ਚਿੰਤਾ ਕਰਨਾ ਚਾਹੀਦਾ ਔਰ ਲੋਕਾਂ ਨੂੰ ਆਪਣਾ ਆਪਣਾ ਵਡਮੁੱਲਾ ਯੋਗਦਾਨ ਪਾਉਣਾ ਚਾਹੀਦਾ।
ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ Manoranjan Kalia ਜੀ ਨਾਲ, ਉਹਨਾਂ ਨੇ ਜੋ ਰਾਮ ਭਗਤਾਂ ਦੇ ਨਾਲ ਗੱਲਬਾਤ ਵੀ ਕੀਤੀ ਔਰ ਦਰਸ਼ਨ ਵੀ ਜੋ ਹੈ ਸੰਗਤਾਂ ਦੇ ਨਾਲ ਕੀਤੇ। ਉਹਨਾਂ ਨੇ ਇੱਕ ਮੈਸੇਜ ਕੀਤਾ, ਸਾਰੇ ਇੱਕ ਮੰਚ ਤੇ ਜੋ ਇਕੱਠੇ ਹੋ ਕੇ ਇੱਕ ਦੂਸਰੇ ਨਾਲ ਪਿਆਰ ਮੁਹੱਬਤ ਬਣਾਈਏ। ਕੈਮਰਾਮੈਨ ਸਾਹਿਬ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।